ਪ੍ਰੀਤ ਪੁੱਤ, ਤੂੰ ਰੋਜ਼ ਇੱਥੇ ਬਾਹਰ ਚ ਆ ਕੇ ਖੜ ਜਾਂਦੀ ਆ, ਉਹਨੂੰ ਉਡੀਕਦੀ ਆਂਗੀ। ਆ ਜਾ ਪੁੱਤ, ਘਰੇ ਚੱਲ ਗਏ।
ਨਹੀਂ ਮੰਮੀ, ਮੈਨੂੰ ਪੂਰਾ ਵਿਸ਼ਵਾਸ ਹੈ ਮੇਰਾ ਤਾਰੀ ਆਊਗਾ, ਜ਼ਰੂਰ ਆਊਗਾ ਉਹ।
ਪੁੱਤ, ਉਡੀਕਣ ਨਾਲ ਕਦੇ ਨਹੀਂ ਆਉਂਦਾ। ਚੰਦਰੇ ਨੂੰ ਕਿੰਨਾ ਟਾਈਮ ਹੋ ਗਿਆ ਗਏ ਨੂੰ, ਕਿਤੇ ਵੀ ਉਹਦਾ ਅਤਾ ਪਤਾ ਨਹੀਂ ਮਿਲਿਆ। ਆ ਜਾ ਪੁੱਤ।
ਨਹੀਂ ਮੰਮੀ, ਤਾਰੀ ਜ਼ਰੂਰ ਆਊਗਾ, ਮੈਨੂੰ ਪੂਰਾ ਵਿਸ਼ਵਾਸ ਹੈ ਮੇਰੇ ਰੱਬ ਤੇ। ਬਸ ਆਉਂਦਾ ਹੀ ਹੋਣਾ ਤਾਰੀ।
ਪ੍ਰੀਤ ਪੁੱਤ, ਆਪਾਂ ਤਾਂ ਪੁਲਿਸ ਰਿਪੋਰਟ ਵੀ ਕਰਤੀ, ਸਾਰੇ ਕਿਤੇ ਲੱਭ ਵੀ ਲਿਆ, ਕਿਤੇ ਨਹੀਂ ਮਿਲਿਆ ਪੁੱਤ। ਉਹ ਨਹੀਂ ਆਉਂਦਾ, ਪਤਾ ਨਹੀਂ ਜਿਉਂਦਾ ਵੀ ਆ ਕਿ ਕਿਸੇ ਨੇ ਮਾਰ ਨਾ ਦਿੱਤਾ ਹੋਵੇ ਮੇਰਾ ਪੁੱਤ। ਆ ਚੱਲ ਗਈ ਧੀਏ।
ਨਹੀਂ ਮੰਮੀ, ਤੁਸੀਂ ਐਂ ਕਿਉਂ ਬੋਲਦੇ ਹੋ? ਮੇਰੇ ਤਾਰੀ ਨੂੰ ਕੁਛ ਨਹੀਂ ਹੋਇਆ, ਮੈਨੂੰ ਪੂਰਾ ਯਕੀਨ ਹੈ ਤਾਰੀ ਇੱਕ ਦਿਨ ਜ਼ਰੂਰ ਆਊਗਾ।
ਚੱਲ ਕੋਈ ਨਾ ਪੁੱਤ, ਘਰੇ ਚੱਲ, ਇੱਥੇ ਉਡੀਕਣ ਨਾਲ ਤਾਂ ਆਉਂਦਾ ਨੀਗਾ। ਆ ਜਾ।
ਇੱਕ ਉਹਦੇ ਇੰਤਜ਼ਾਰ ਦਾ ਸਮਾਂ ਹੈ ਜੋ ਗੁਜ਼ਰਦਾ ਨਹੀਂ, ਤੇ ਲੋਕ ਕਹਿੰਦੇ ਨੇ ਇੱਥੇ ਸਭ ਵਕਤ ਗੁਜ਼ਰ ਜਾਂਦੇ ਆ।
ਆ ਜਾ ਪੁੱਤ, ਉਡੀਕਣ ਨਾਲ ਨਹੀਂ ਆਉਂਦਾ। ਆ ਜਾ, ਘਰੇ ਚੱਲ ਗਏ। ਆ ਜਾ, ਆ ਜਾ ਪੁੱਤ, ਆ ਜਾ।
ਮੰਮੀ, ਤਾਰੀ।
ਆ ਜੂਗਾ ਪੁੱਤ, ਕੋਈ ਨਹੀਂ, ਜੇ ਤੈਨੂੰ ਰੱਬ ਤੇ ਵਿਸ਼ਵਾਸ ਹੈ ਨਾ ਤਾਂ ਆ ਜੂ।
ਕੋਈ ਘਰ ਤੇਰਾ ਨਹੀਂ ਜਿੱਥੇ ਤੈਨੂੰ ਆਪਣਾ ਕਹਿ ਬੁਲਾਵੇ। ਮਾਪੇ ਕਹਿਣ ਪਰਾਇਆ ਧਨ ਏ ਤੂੰ, ਸਹੁਰੇ ਘਰ ਵੀ ਇਹੋ ਗੱਲ ਕਈ ਵਾਰ ਕਹਾਵੇ। ਰੱਬਾ, ਤੂੰ ਹੀ ਲਿਖੀ ਮਾੜੀ ਕਿਸਮਤ ਆਪਣੀ ਧੀਆਂ ਦੀ, ਦੱਸ ਤੇਰੀ ਧੀ ਹੁਣ ਕਿੱਧਰ ਨੂੰ ਜਾਵੇ।
ਪਹਿਲਾਂ ਸਹੁਰਿਆਂ ਦੇ ਬਾਰੇ ਪਹਿਲਾਂ ਭੇਤ ਤਾਂ ਨਹੀਂ ਦਿੱਤਾ, ਮੈਨੂੰ ਵਿਆਹਿਆ ਤੁਸੀਂ ਨੇ।
ਭਾਬੀ।
ਤੂੰ ਇੱਥੇ ਕੀ ਕਰ ਰਹੀ ਹੈ ਪ੍ਰੀਤ?
ਭਾਬੀ, ਮੈਂ ਹੋਰ ਕਿੱਥੇ ਜਾਵਾਂ?
ਚੱਲ ਇੱਥੋਂ, ਚੱਕ ਆਪਣਾ ਬੈਗ।
ਭਾਬੀ, ਮੇਰੀ ਗੱਲ ਤਾਂ।
ਤੈਨੂੰ ਮੈਂ ਇੱਕ ਵਾਰ ਕਹਿ ਤਾ ਨਾ, ਜਾ ਇੱਥੋਂ।
ਸ਼ਰਮ ਤਾਂ ਨਹੀਂ ਆਈ ਤੈਨੂੰ ਸਾਡੇ ਘਰੇ ਦੁਬਾਰਾ ਆਉਂਦੀ ਨੂੰ? ਲੁੱਟ ਕੇ ਖਾ ਗਈ ਸਾਡਾ ਘਰ ਤੇ ਹੁਣ ਦੁਬਾਰੇ ਸਾਡੇ ਘਰੇ ਆ ਗਈ। ਮੇਰੀ ਗੱਲ ਸੁਣ ਲੈ ਪ੍ਰੀਤ, ਜਿੰਨੀ ਪੈਰੀ ਆਈ ਆ ਨਾ ਓਨੀ ਪੈਰੀ ਪੁੱਠੀ ਮੁੜ ਜਾ, ਨਹੀਂ ਤਾਂ ਤੇਰਾ ਇਹੋ ਜਿਹਾ ਜਲੂਸ ਕੱਢੂੰਗੀ ਨਾ ਸਾਰੇ ਪਿੰਡ 'ਚ, ਤੈਨੂੰ 7 ਜਨਮਾਂ ਤੱਕ ਯਾਦ ਰਹੂਗਾ।
ਭਾਬੀ, ਇੱਕ ਵਾਰੀ ਮੇਰੀ ਗੱਲ ਤਾਂ ਸੁਣ।
ਬਕਵਾਸ ਬੰਦ ਰੱਖ ਤੂੰ ਆਪਣੀ, ਕੋਈ ਗੱਲ ਨਹੀਂ ਸੁਣਨੀ ਮੈਂ ਤੇਰੀ। ਮਾੜਾ ਮੋਟਾ ਸ਼ਰਮ ਤਾਂ ਕਰ ਲੈਂਦੀ, ਮੈਨੂੰ ਤਾਂ ਤੇਰੇ ਤੇ ਥੁੱਕਿਆ ਵੀ ਨਹੀਂ ਜਾ ਰਿਹਾ ਹੁਣ ਤੇਰੇ ਤੇ ਮੈਥੋਂ। ਤੂੰ ਛੱਡਿਆ ਵੀ ਕੀ ਆ ਸਾਡੇ ਘਰੇ? ਤੈਨੂੰ ਪਤਾ ਵੀ ਸੀ ਵੀ ਅਸੀਂ ਇੰਨਾ ਕੁ ਟਾਈਮ ਕਿਵੇਂ ਲੰਘਾਇਆ। ਇੱਕ ਕਿੱਲੇ ਤੇ ਕਿਹਦਾ ਗੁਜ਼ਾਰਾ ਹੁੰਦਾ? ਉਹ ਤਾਂ ਅਸੀਂ ਜਿਗਰੇ ਵਾਲੇ ਸੀ ਦੋਏ ਜੀ, ਜਿਨ੍ਹਾਂ ਨੇ ਆਪਦਾ ਢਿੱਡ ਬੰਨ ਕੇ ਤੈਨੂੰ ਸਾਰਾ ਕੁਝ ਦਿੱਤਾ ਸੀ, ਪਰ ਤੂੰ ਤਾਂ ਸਾਰੇ ਪਿੰਡ 'ਚ ਸਾਡੀ ਥੂ ਥੂ ਕਰਾਤੀ। ਜਾ ਇੱਥੋਂ, ਤੁਰ ਜਾ, ਤੁਰ ਇੱਥੋਂ।
ਭਾਬੀ, ਮੇਰੀ ਗੱਲ ਤਾਂ ਸੁਣ।
ਪ੍ਰੀਤ, ਮੈਂ ਇੱਕ ਸ਼ਬਦ ਵੀ ਨਹੀਂ ਸੁਣਨਾ, ਆਪਦਾ ਬੈਗ ਚੱਕ ਤੇ ਜਾ ਇੱਥੋਂ। ਬਹੁਤ ਵੱਡੀ ਬਹਾਦਰੀ, ਚੰਗਾ ਨਾਮ ਕੱਢ ਕੇ ਗਈ ਸੀ ਨਾ ਸਾਡਾ ਇੱਥੋਂ ਤੂੰ, ਜਿਹੜਾ ਤੂੰ ਇੱਥੇ ਮੁੜ ਕੇ ਆ ਗਈ।
ਤੂੰ ਕਿੱਧਰ ਭੈਣ?
ਕੁਛ ਨਹੀਂ ਵੀਰੇ, ਘਰੇ ਆਈ ਸੀ ਮੈਂ।
ਕੀ ਚੱਕਰ ਹੋ ਗਿਆ, ਤੂੰ ਇੱਥੇ ਫਿਰਦੀ ਐ ਨਾਲੇ ਆ ਰੋਈ ਕਾਹਤੋਂ ਜਾਂਦੀ ਐ ਤੂੰ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਜ਼ਿੰਦਗੀ ਮੇਰੇ ਨਾਲ ਕੀ ਕਰੀ ਜਾਂਦੀ ਹੈ।
ਤੂੰ ਚੱਲ ਆ ਘਰੇ ਚੱਲ, ਘਰੇ ਚੱਲਦਾ ਚੱਲਦੇ ਆਪਾਂ।
ਨਹੀਂ, ਮੈਂ ਘਰੇ ਨਹੀਂ ਜਾਣਾ।
ਕਿਉਂ?
ਭਾਬੀ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ।
ਉਹ ਚੱਲ ਭਾਬੀ ਦਾ ਤੈਨੂੰ ਪਤੀ ਹੈ ਗੁੱਸਾ ਉਹਨੂੰ, ਤੂੰ ਚੱਲ ਘਰੇ ਆ।
ਨਹੀਂ, ਨਹੀਂ ਜਾਣਾ ਵੀਰੇ।
ਤੂੰ ਚੱਲ ਮੇਰੇ ਨਾਲ ਆ, ਚੱਲ।
ਨਾ ਤੂੰ ਫੇਰ ਆ ਗਈ ਇੱਥੋਂ? ਹੁਣ ਤਾਂ ਮੈਂ ਤੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਸੀ।
ਲੈ ਤੁਸੀਂ ਇਹਨਾਂ ਨੂੰ ਬਾਹਰ ਕਾਹਤੋਂ ਕੱਢਿਆ?
ਤੁਸੀਂ ਚੁੱਪ ਰਹੋ। ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ? ਕੀ ਕੁਛ ਆਪਣੇ ਨਾਲ ਕਰਕੇ ਗਈ ਸੀ? ਉਦੋਂ ਤਾਂ ਅੜ ਕੇ ਜ਼ਮੀਨ ਲੈ ਕੇ ਗਈ ਸੀ।
ਉਹ ਚੱਲ ਇਹਦੀ ਵੀ ਕੋਈ ਮਜਬੂਰੀ ਹੋਣੀ ਤਾਂ ਹੀ ਲੈ ਕੇ ਗਈ ਸੀ।
ਕੋਈ ਮਜਬੂਰੀ ਨਹੀਂ ਸੀ ਇਹਦੀ, ਇਹਨੇ ਆਪਦੇ ਬੰਦੇ ਦਾ ਪੱਖ ਪੂਰਿਆ ਸੀ, ਆਪਦੇ ਭਰਾ ਤੇ ਭਰਜਾਈ ਤੈਨੂੰ ਦਿਖੇ ਨਹੀਂ। ਚੱਲ ਇੱਥੋਂ।
ਓਏ
ਤੁਸੀਂ ਹਟੋ।
ਤਾਂ ਇਹਨੇ ਯਾਰ ਆਪਦੀ ਪਤਨੀ ਹੋਣ ਦਾ ਨਾ ਫਰਜ਼ ਨਿਭਾਇਆ ਸੀਗਾ।
ਪਤਨੀ ਹੋਣ ਦਾ ਹੀ ਫਰਜ਼ ਨਿਭਾਇਆ ਨਾ, ਭੈਣ ਹੋਣ ਦਾ ਫਰਜ਼ ਤਾਂ ਨਹੀਂ ਨਿਭਾਇਆ। ਜੇ ਮੈਂ ਹੁੰਦੀ, ਮੇਰੇ ਵਰਗੀ ਨੂੰ ਤਾਂ ਹੁਣ ਨੂੰ ਧੱਕੇ ਮਾਰ ਕੇ ਕੋਈ ਘਰੋਂ ਬਾਹਰ ਕੱਢ ਦਿੰਦਾ।
ਇਹਦੀ ਵੀ ਕੋਈ ਮਜਬੂਰੀ ਸੀ ਨਾ, ਉਹ ਤਾਂ ਹੀ ਲੈ ਕੇ ਗਈ ਸੀ ਜ਼ਮੀਨ ਇਹ। ਹੁਣ ਇਹ ਜਾਊਗੀ ਕਿੱਥੇ?
ਵੀਰੇ, ਤੁਸੀਂ ਆਪਸ ਵਿੱਚ ਨਾ ਲੜੋ, ਕੋਈ ਗੱਲ ਨਹੀਂ।
ਜੇ ਚੱਜ ਦੀ ਹੁੰਦੀ ਨਾ ਤਾਂ ਤੇਰੇ ਘਰ ਵਾਲਾ ਤੈਨੂੰ ਛੱਡ ਕੇ ਨਾ ਜਾਂਦਾ। ਤੈਨੂੰ ਕੀ ਲੱਗਦਾ ਸਾਡੇ ਕੋਲੇ ਹਾਲੇ ਤੱਕ ਕੋਈ ਗੱਲ ਨਹੀਂ ਆਈ ਵੀ ਤਾਰੀ ਤੈਨੂੰ ਛੱਡ ਕੇ ਕਦੋਂ ਦਾ ਵਗ ਗਿਆ? ਅਗਲੇ ਨੇ ਦੂਜਾ ਵਿਆਹ ਕਰਾ ਲਿਆ, ਦੂਜਾ ਹਲੇ ਤੱਕ।
ਚੱਲ ਯਾਰ ਤੁਸੀਂ ਇਹ ਗੱਲਾਂ ਕਿਉਂ ਕਰਦੇ ਹੋ ਇੱਥੇ?
ਤੇ ਗੱਲ ਸੁਣ ਲਓ, ਪ੍ਰੀਤ ਇੱਥੇ ਹੀ ਰਹੂਗੀ, ਠੀਕ ਹੈ? ਕਿਤੇ ਨਹੀਂ ਜਾਂਦੀ।
ਜੇ ਪ੍ਰੀਤ ਇਸ ਘਰ 'ਚ ਰਹੂਗੀ, ਫਿਰ ਮੈਂ ਇੱਥੋਂ ਵਗ ਜਾਨੀ ਆ।
ਨਹੀਂ ਵੀਰੇ, ਮੈਂ ਨਹੀਂ ਰਹਿਣਾ ਇੱਥੇ, ਮੈਂ ਕਿਤੇ ਮਰਜ਼ੀ ਜਾਵਾਂ।
ਤੂੰ ਰਹਿਣ ਦੀ ਹੱਕਦਾਰ ਵੀ ਹੈ ਨਹੀਂ ਪ੍ਰੀਤ।
ਗੱਲ ਸੁਣ ਲੈ ਲਾਪੀ ਦਾ, ਪ੍ਰੀਤ ਇੱਥੇ ਹੀ ਰਹੂਗੀ, ਠੀਕ ਹੈ? ਅੱਗੇ ਯਾਰ ਜੇ ਆਪਣੀ ਧੀ ਨਾਲ ਹੋਵੇ ਜਾਂ ਕੁਛ, ਆਪਾਂ ਉਹਦਾ ਸਾਥ ਛੱਡ ਦਾਂਗੇ? ਨਾਲੇ ਵਿਆਹ ਤੋਂ ਬਾਅਦ ਕੁੜੀਆਂ ਦੀ ਮਜਬੂਰੀ ਹੁੰਦੀ ਹੈ, ਉਹਨਾਂ ਨੂੰ ਉਹਨਾਂ ਦੀ ਮੰਨਣੀ ਪੈਂਦੀ ਹੈ, ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਮੈਂ ਸਾਰੀ ਉਮਰ ਇੱਥੇ ਹੀ ਰਹਿਣਾ ਹੈ।
ਕਿਵੇਂ ਮਰਜ਼ੀ ਹੈ, ਮੈਂ ਤਾਂ ਹੁਣ ਇੱਕ ਵਾਰ ਕਹਿਤਾ, ਪੱਥਰ ਤੇ ਲਕੀਰ ਹੈ ਮੇਰੀ। ਹਿੰਡ ਕਰਕੇ ਜ਼ਮੀਨ ਲੈ ਕੇ ਗਈ ਸੀ ਨਾ, ਹੁਣ ਮੇਰੀ ਵੀ ਹਿੰਡ ਹੈ ਇਸ ਘਰ 'ਚ, ਜਾਂ ਤਾਂ ਇਹ ਰਹੂ ਜਾਂ ਰਹੂੰਗੀ ਮੈਂ।
ਇਹ ਇੱਥੇ ਹੀ ਰਹੂ, ਠੀਕ ਹੈ? ਕਿਤੇ ਨਹੀਂ ਜਾਂਦੀ ਇਹ। ਬਾਕੀ ਇਹਦੀ ਕਿਸਮਤ ਹੈ ਯਾਰ, ਠੀਕ ਹੈ, ਜੋ ਵੀ ਇਹਦੇ ਨਾਲ ਚੱਲ ਰਿਹਾ ਕੁਛ ਵੀ। ਤੇ ਹੁਣ ਆਪਾਂ ਜੇ ਇਹਦੇ ਨਾਲ ਆਪਾਂ ਨਹੀਂ ਖੜਾਂਗੇ, ਹੋਰ ਕੌਣ ਖੜੂਗਾ?
ਨਾ ਇਹ ਖੜੀ ਸੀ ਆਪਣੇ ਨਾਲ, ਇਹਨੇ ਦੇਖਿਆ ਸੀ ਆਪਣੇ ਕੋਲ ਤਾਂ 2 ਰੁਪਈਆ ਵੀ ਨਹੀਂ ਸੀ ਵੀ ਆਪਾਂ ਆਪਦਾ ਬੇੜਾ ਹੀ ਪੱਕਾ ਕਰਵਾ ਲਾਂਗੇ, ਤੇ ਇਹ ਮਿੰਟ 'ਚ ਲੈ ਗਈ ਆਪਦੀ ਜ਼ਮੀਨ ਹੜੱਪ ਕੇ।
ਚੱਲ ਇਹਦੀ ਮਜਬੂਰੀ ਸੀ ਕੋਈ ਨਾ, ਤਾਂ ਹੀ ਲੈ ਕੇ ਗਈ ਸੀ। ਨਾਲੇ ਕੌਣ ਭੈਣ ਚਾਹੁੰਦੀ ਹੁੰਦੀ ਹੈ ਵੀ ਆਪਦੇ ਭਾਈ ਤੋਂ ਜ਼ਮੀਨ ਵੰਡਾਵੇ?
ਜਿਵੇਂ ਇਹਦੀ ਮਜਬੂਰੀ ਸੀ, ਉਵੇਂ ਹੀ ਮੇਰੀ ਮਜਬੂਰੀ ਹੈ, ਮੈਂ ਵੀ ਆਪਦੀ ਆਪਦੀ ਆਦਤ ਤੋਂ ਮਜਬੂਰ ਆ।
ਦੇਖ ਯਾਰ, ਇਹ ਇੱਥੇ ਹੀ ਰਹੂ, ਠੀਕ ਹੈ? ਮੈਂ ਇਹਨੂੰ ਕਿ ਨਹੀਂ ਛੱਡ ਸਕਦਾ ਕਿਤੇ ਬਾਹਰ। ਨਾਲੇ ਇਹਦੇ ਹੁੰਦੇ ਨਾ ਮੈਨੂੰ ਕਦੇ ਇੱਕ ਐਂ ਮਹਿਸੂਸ ਨਹੀਂ ਹੋਇਆ ਵੀ ਮੇਰੇ ਮਾਂ-ਬਾਪ ਨਹੀਂ ਹੈਗੇ। ਇਹਨੇ ਮੈਨੂੰ ਮਾਂ ਵਾਂਗੂ ਪਿਆਰ ਕੀਤਾ।
ਹਾਂ, ਮਾਮਾ ਐ ਕਰਦੀਆਂ ਹੁੰਦੀਆਂ ਨੇ ਹਨਾ ਵੀ ਆਪਦੇ ਪੁੱਤ ਦੀ ਜ਼ਮੀਨ ਹੜੱਪ ਲਓ ਜਿਹੜੀ ਹੈਗੀ ਐ। ਜੇ ਮਾਂ ਵਾਂਗੂ ਪਿਆਰ ਕਰਦੀ ਹੁੰਦੀ ਤਾਂ ਕਰਤੂਤਾਂ ਨਾ ਕਰਦੀ, ਇਹ ਤੁਹਾਡਾ ਸਾਥ ਦਿੰਦੀ।
ਲੈ ਹੁਣ ਤੂੰ ਚੁੱਪ ਕਰਨਾ ਜਾਂ ਨਾ ਕਾਇਮ ਹੀ ਚੱਲੂਗਾ ਸਾਰਾ ਕੁਝ ਇਹ?
ਐਂ ਚੱਲੂਗਾ।
ਚੱਲ ਤੂੰ ਭੈਣੇ ਅੰਦਰ ਚੱਲ, ਰੈਸਟ ਕਰ।
ਲੈ ਕਮਾਲ ਐ, ਮੇਰੀ ਕੋਈ ਗੱਲ ਨਹੀਂ ਸੁਣਦਾ। ਕੋਈ ਨਾ, ਤੂੰ ਵੀ ਕੀ ਯਾਦ ਰੱਖੇਂਗੀ, ਤੇਰੀ ਤਾਂ ਮੈਂ ਇਹੋ ਜਿਹੀ ਅਕਲ ਟਿਕਾਣੇ ਲੈ ਕੇ ਆਉਂਗੀ ਨਾ, ਤੂੰ ਵੀ ਬਾਰ-ਬਾਰ ਸੋਚੇਂਗੀ ਵੀ ਏਦੂ ਤਾਂ ਮੈਂ ਆਪਦੇ ਸਹੁਰੇ ਪਰਿਵਾਰ 'ਚ ਹੀ ਚੰਗੀ ਸੀ।
ਚੰਗੀ ਨਹੀਂ ਕੀਤੀ ਪ੍ਰੀਤ ਨਾਲ। ਉਹ ਕੀ ਕਹਿੰਦੇ ਸੀ ਜਵਾਕੜੀ, ਉਹਦੇ ਨਾਲ ਉਹ ਕੀਤੀ ਹੈ ਜਿਹੜੇ ਨਾ ਕਰਨੀ ਹੋਵੇ।
ਓਏ, ਤੂੰ ਮੈਨੂੰ ਸਿੱਖਿਆ ਜੀ ਨਾ ਦਿਆ ਕਰ, ਆਪਦੀ ਸਿੱਖਿਆ ਜੀ ਆਪਦੇ ਕੋਲੇ ਰੱਖਿਆ ਕਰ। ਮੈਨੂੰ ਪਤਾ ਹੈ ਵੀ ਮੈਂ ਕੀ ਚੰਗਾ ਕੀਤਾ, ਕੀ ਮਾੜਾ ਕੀਤਾ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਤਾਂ ਵਗ ਜਾਂਦਾ ਸੀ ਖੇਤ ਨੂੰ ਤੇ ਤੇਰਾ ਆਂਢ ਗੁਆਂਢ ਨਹੀਂ ਮੁੱਕ ਜਾਂਦਾ, ਚੱਕ ਕੇ ਚੁੰਨੀ ਉਧਰੋਂ ਤੁਰ ਪੈਂਦੀ ਐ ਤੂੰ। ਮਗਰੋਂ ਕੱਲੀ ਰਹਿੰਦੀ ਸੀ ਘਰ 'ਚ, ਜੇ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਨਾ, ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ ਸੀ।
ਕੋਈ ਐਸੀ ਵੈਸੀ ਗੱਲ ਨਹੀਂ ਸੀ ਕਰਦੀ, ਲੋਕਾਂ ਤੋਂ ਜਰਿਆ ਨਹੀਂ ਗਿਆ ਵੀ ਕਿਉਂ ਨੂੰ ਰਹਿੰਦੀ ਇਹਨਾਂ ਦੇ ਘਰੇ, ਇਹਨਾਂ ਦਾ ਘਰ ਉੱਜੜੇ। ਲੋਕਾਂ ਨੇ ਮਗਰ ਲੱਗ ਗਿਆ। ਮੇਰੀ ਤੂੰ ਇੱਕ ਨਹੀਂ ਸੁਣੀ, ਪਛਤਾਵੇਂਗਾ ਇਸ ਗੱਲ ਨੂੰ।
ਮੈਂ ਨਾ ਕਿਸੇ ਦੇ ਮਗਰ ਨਹੀਂ ਲੱਗਿਆ, ਮੈਂ ਜੋ ਕੀਤਾ ਠੀਕ ਕੀਤਾ।
ਉਹਨੂੰ 15 ਦਿਨ ਹੋ ਗਏ ਪੂਰੇ ਗਈ ਨੂੰ, ਤੇਰਾ ਹੱਕ ਤਾਂ ਬਣਦਾ ਸੀ ਮੈਂ ਪੁੱਛ ਤਾਂ ਲਵਾਂ ਵੀ ਉਹ ਠੀਕ ਠਾਕ ਪਹੁੰਚ ਗਈ ਕਿ ਨਹੀਂ ਪਹੁੰਚੀ। ਸ਼ਰਮ ਮੰਨ ਮਾੜੀ ਮੋਟੀ ਕੋਈ।
ਨਾ ਪਹੁੰਚਣ ਨੂੰ ਉਹਨੂੰ ਆਪਦੇ ਪਿੰਡ ਦਾ ਰਾਹ ਨਹੀਂ ਪਤਾ ਜਾਂ ਉਹਨੂੰ ਆਪਦੇ ਘਰ ਦਾ ਨਹੀਂ ਰਾਹ ਪਤਾ, ਬਾਗੀ ਹੋਊਗੀ ਆਪਦੇ ਘਰੇ।
ਸਭ ਪਤਾ ਹੈ, ਪਿੰਡ ਦੇ ਰਾਹ ਦਾ ਵੀ ਪਤਾ ਹੈ, ਘਰ ਦਾ ਵੀ ਪਤਾ ਹੈ, ਉੱਥੋਂ ਦੀ ਜੰਮੀ ਜਾਈ ਹੈ। ਜੇ ਕੋਈ ਰਾਹ 'ਚ ਵਾਰਦਾਤ ਹੋ ਗਈ, ਤੇਰੇ ਜੁੰਮੇ ਪਊ ਵੀ ਘਰੋਂ ਕੱਢੀ ਸੀ ਇਹਨਾਂ ਨੇ।
ਮੇਰੇ ਜਿੰਮੇ ਕੁਝ ਨਹੀਂ ਪੈ ਸਕਦਾ। ਹਰ ਇੱਕ ਦੀ ਨੂੰਹ ਧੀ ਆਪਦੇ ਪੇਕੇ ਸਹੁਰੇ ਜਾਂਦੀ ਹੈ।
ਖੈਰ ਸੁੱਖ ਨਾਲ ਜਾਂਦੀ ਆ, ਖੁਸ਼ੀ ਨਾਲ। ਐ ਨਹੀਂ ਵੀ ਸਹੁਰਾ ਧੱਕੇ ਮਾਰ ਕੇ ਘਰੋਂ ਕੱਢੇ। ਜੇ ਤੇਰੇ ਧੀ ਹੁੰਦੀ ਫੇਰ ਪਤਾ ਲੱਗਦਾ।
ਓਏ ਤੂੰ ਮੇਰੀ ਗੱਲ ਸੁਣ ਲੈ ਵੇ, ਆ ਬਕਵਾਸ ਜਾ ਬੰਦ ਕਰ ਦੇ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਆਹੋ, ਹੁਣ ਮੈਨੂੰ ਕੱਢਣ ਨੂੰ ਫਿਰਦਾ ਹੈ। ਪਹਿਲਾਂ ਪੁੱਤ ਨਿਕਲ ਗਿਆ, ਹੁਣ ਨੂੰਹ ਕੱਢਤੀ, ਹੁਣ ਮੈਨੂੰ ਕੱਢਣ ਨੂੰ ਫਿਰਦਾ। ਕੱਲਾ ਰਹਿਣਾ ਚਾਹੁੰਦਾ ਕੱਲਾ।
ਓਏ ਤੂੰ ਉਹਨੂੰ ਕਿਉਂ ਨਹੀਂ ਕਹਿੰਦੀ ਜਿਹੜੀ ਉਹ ਮੇਰੇ ਪੁੱਤ ਨੂੰ ਖਾ ਗਈ? ਪਤਾ ਨਹੀਂ ਉਹ ਜਿਉਂਦਾ ਵੀ ਹੈ ਕਿ ਨਹੀਂ ਹੈਗਾ ਉਹ।
ਉਹ ਨਹੀਂ ਖਾ ਗਈ, ਉਹਨੂੰ ਵੀ ਓਨਾ ਦੁੱਖ ਹੈ ਜਿੰਨਾ ਆਪਾਂ ਨੂੰ ਹੈਗਾ। ਤੇਰੇ ਭਾ ਦਾ ਤੈਨੂੰ ਕੱਲੇ ਨੂੰ ਦੁੱਖ ਹੈ?
ਹਾਂ, ਮੈਨੂੰ ਇਕੱਲੇ ਨੂੰ ਦੁੱਖ ਹੈ ਜਦੋਂ ਮੇਰਾ ਪੁੱਤ ਹੀ ਨਹੀਂ ਮੇਰੀਆਂ ਅੱਖਾਂ ਦੇ ਸਾਹਮਣੇ।
ਹਾਂ, ਮੇਰੀ ਗੱਲ ਸੁਣ ਲੈ, ਮੈਂ ਉਹਦਾ ਪਤਾ ਲੈ ਕੇ ਆਉਣੀ ਆ ਵੀ ਉਹ ਪਹੁੰਚ ਵੀ ਗਈ ਕਿ ਨਹੀਂ ਪਹੁੰਚੀ। ਇੱਥੇ ਰਹਿ ਇੱਥੇ ਆਰਾਮ ਨਾਲ।
ਤੂੰ ਨਾ ਜਿਹੜਾ ਭੌਂਕਣਾ ਭੌਂਕ ਲੈ, ਨਾਲੇ ਗੱਲ ਸੁਣ ਲੈ ਮੇਰੀ, ਉਹਨਾਂ ਨੇ ਜਦੋਂ ਉਹਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਸੀ, ਪਤਾ ਤੈਨੂੰ? ਜਾਂ ਹੁਣ ਵਗ ਜੀ ਉਹਨਾਂ ਦੇ ਘਰੇ, ਜਦੋਂ ਤੇਰੀ ਬੇਇੱਜ਼ਤੀ ਕੀਤੀ ਨਾ ਰੱਜ ਕੇ ਉਹਨਾਂ ਨੇ, ਫੇਰ ਲੱਗੂ ਤੈਨੂੰ ਪਤਾ।
ਮੇਰੀ ਬੇਇੱਜ਼ਤੀ ਕੋਈ ਨਹੀਂ ਕਰਦੇ, ਮੇਰੇ ਤਾਂ ਇੱਜ਼ਤ ਕਰਦੇ ਆ, ਬੇਇੱਜ਼ਤੀ ਕਰਦੇ ਆ ਤੁਹਾਡੀ ਪਿਓ ਪੁੱਤਾਂ ਦੋਨਾਂ ਦੀ।
ਓਏ ਜਾ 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 ਜਾ,
ਮੈਂ ਤਾਂ ਜਾ ਕੇ ਆਉਣੀ ਆ, ਮੈਂ ਤਾਂ ਪਤਾ ਲੈ ਕੇ ਆਉਣੀ ਆ ਉਹਦਾ
ਉਹ ਤੂੰ ਵਗ ਜਾ, ਜਾ ਜਿਹੜੀ ਟਣਕ ਜੀ ਲਾ, ਉਹ ਤੂੰ ਵਗ ਜਾ, ਕਿਤੇ ਮੈਥੋਂ ਨਾ ਪਹਿਲਾਂ ਆਪਦੀ ਟਣਕ ਜੀ ਲਾ ਲਈ।
ਵੀ ਘਰੇ ਗਈ ਆ ਕਿ ਨਹੀਂ ਗਈ। ਹਾਂ,
ਗਈ ਐ ਕਿ ਨਾ ਘਰੇ, ਵੱਡੀ ਲੰਬੜਦਾਰਨੀ।
ਬੈਠਾ ਰਹਿ, ਬੈਠਾ ਰਹਿ।
ਨਾ ਕੀ ਗੱਲ ਬਈ, ਐ ਵਹਿ ਗਈ ਚਬੂਤਰੇ ਤੇ ਚੜ ਕੇ? ਘਰ ਦਾ ਕੋਈ ਕੰਮ ਨਹੀਂ ਕਰਨਾ ਤੈਂ? ਇੱਕ ਤਾਂ ਤੂੰ 15 ਦਿਨ ਹੋ ਗਏ ਸਾਨੂੰ ਰੋਡੀ ਲੱਗ ਰਹੀ ਐ, ਹੈਂ? ਮਾੜੀ ਮੋਟੀ ਸ਼ਰਮ ਕਰ ਲੈ, ਪੇਕਿਆਂ ਦੇ ਬਾਹਰ 'ਚ ਬੈਠੀ ਐ ਤੂੰ, ਆਪਦੇ ਸਹੁਰੇ ਨਹੀਂ ਬੈਠੀ ਚਬੂਤਰੇ ਤੇ ਚੜੀ। ਕੰਮ ਕਰ ਲੈ ਕੋਈ।
ਭਾਬੀ, ਸਾਰੇ ਕੰਮ ਤਾਂ ਕਰਤੇ ਮੈਂ, 5:30 ਵਜੇ ਦੀ ਉੱਠੀ ਹੋਈ ਆ।
ਨਾ ਕੀ ਤੂੰ ਸਾਰੇ ਕੰਮ ਕਰਤੇ ਨਹੀਂ? ਇੱਧਰ ਦੇਖੀ ਕਿਵੇਂ ਨੇਰ ਖਾਨਾ ਚੱਲ ਰਿਹਾ, ਕਿਵੇਂ ਕੂੜੇ ਨਾਲ ਸਾਰਾ ਵਿਹੜਾ ਭਰਿਆ ਪਿਆ। ਦੋ ਬੋਕਰਾਂ ਮਾਰ ਦੇ, ਗੋਡੇ ਤਾਂ ਨਹੀਂ ਟੁੱਟਦੇ ਤੇਰੇ?
ਭਾਬੀ, ਕਿੰਨੇ ਵਾਰ ਤਾਂ ਸੰਭਰਤਾ, ਤਿੰਨ ਵਾਰੀ ਝਾੜੂ ਲਾਤਾ ਮੈਂ, ਨੇਰੀ ਚੱਲੀ ਜਾਂਦੀ ਹੈ, ਹੁਣ ਇਹ ਚ ਮੇਰਾ ਕੀ ਕਸੂਰ ਆ?
ਦੇਖ ਮੇਰੀ ਗੱਲ ਸੁਣ, ਜੇ ਤਾਂ ਦੋ ਰੋਟੀਆਂ ਖਾਣੀਆਂ ਨੇ ਕੰਮ ਤਾਂ ਕਰਨੀ ਪਊਗਾ। ਜੇ ਤਾਂ ਤੂੰ ਭੁੱਖੀ ਰਹਿ ਸਕਦੀ ਹੈ, ਤੈਨੂੰ ਐ ਲੱਗਦਾ ਵੀ ਮੇਰਾ ਸਰੀਰ ਝੱਲ ਸਕਦਾ ਭੁੱਖ, ਤਾਂ ਕੋਈ ਚੱਕਰ ਨਹੀਂ, ਬੈਠੀ ਰਹਿ, ਬਿਸਤਰਾ ਵਿਛਾ ਦੂੰਗੀ, ਦਿਨ ਰਾਤ ਪਿਆ ਪਈ ਰਿਹਾ ਕਰੀ।
ਕੋਈ ਨਾ ਭਾਬੀ, ਲਾ ਦਿੰਨੀ ਆ ਝਾੜੂ।
ਲਾ ਦਿੰਨੀ ਆ ਨੀ ਬਈ, ਖੜੀ ਹੋ ਕੇ ਝਾੜੂ ਲਾ ਲੈ ਤੇ ਨਾਲੇ ਸਬਜ਼ੀ ਸੁਬਜੀ ਚੀਰ ਲੈ, ਕੋਈ ਆਥਣ ਦਾ ਇੰਤਜ਼ਾਮ ਕਰ ਲਈ। ਜੇ ਹੁਣੀ ਤੋਂ ਲੱਗੇਗੀ ਕਰਨ, ਫੇਰ ਟਾਈਮ ਤੇ ਰੋਟੀ ਪੱਕੂ ਆਥਣੇ। ਬਹਿ ਗਈ ਚਬੂਤਰੇ ਤੇ ਚੜ ਕੇ। ਨਾਲੇ ਪ੍ਰੀਤ ਮਾੜੀ ਮੋਟੀ ਸ਼ਰਮ ਕਰ ਲੈ ਬਾਈ, ਮੈਂ ਤਾਂ ਐ ਕਹਿੰਦੀ ਤੀ ਤੈਨੂੰ, ਆਪਦਾ ਨਾ ਕੋਈ ਹੱਲ ਕਰ ਲੈ, ਇੱਧਰ ਉੱਧਰ ਰਿਸ਼ਤੇਦਾਰੀ ਚ ਵਗ ਜਾ ਦੋ ਚਾਰ ਦਿਨ। ਕਿਉਂ ਸਾਡੀ ਪਿੰਡ 'ਚ ਮਿੱਟੀ ਪਟਵਾ ਰੱਖੀ ਐ ਤੈਂ? ਮਿੱਟੀ ਨਹੀਂ ਪਟਵਾ ਰੱਖੀ। ਚੱਕ ਲੈ ਝਾੜੂ ਹੁਣ, ਬੁੱਥ ਬਣ ਕੇ ਬੈਠੀ ਰਹੇਂਗੀ। ਕੱਪੜੇ ਤਾਂ ਚੜਦੇ ਤੋਂ ਚੜਦੇ ਪਾਉਂਦੀ ਆ ਕਿ ਮੈਨੂੰ ਦੁੱਖ ਲੱਗਿਆ।
ਨਹੀਂ ਮੈਂ ਮਰ ਜਾ, ਧੁੱਪ ਚ ਲੱਗੀ ਪਈ ਆ ਝਾੜੂ ਮਾਰਨ।
ਮਾਂ।
ਹਾਂ ਪੁੱਤ।
ਕਿਵੇਂ ਆ ਮਾਂ?
ਮੈਂ ਤਾਂ ਠੀਕ ਐ, ਤੂੰ ਦੱਸ ਪੁੱਤ, ਠੀਕ ਐ?
ਠੀਕ ਆ। ਨਾਲੇ ਡੈਡੀ ਕਿਵੇਂ ਨੇ?
ਠੀਕ ਆ ਪੁੱਤ, ਉਹਦੇ ਕਿਹੜਾ ਗੋਲੀ ਵੱਜੀ ਆ। ਤੂੰ ਦੱਸ ਕਿਵੇਂ ਆ?
ਮੰਮੀ, ਮੈਂ ਤਾਂ ਠੀਕ ਆ। ਮੇਰਾ ਨਾ ਸੱਚੀ ਬਾਹਲਾ ਜੀ ਕਰੀ ਜਾਂਦਾ ਸੀ ਤੁਹਾਨੂੰ ਮਿਲਣ ਦਾ, ਤੁਸੀਂ ਬਹੁਤ ਵਧੀਆ ਕੀਤਾ ਆ ਗਏ ਤੁਸੀਂ।
ਪੁੱਤ, ਤੂੰ ਠੀਕ ਪਹੁੰਚ ਗਈ ਸੀ?
ਹਾਂ ਮੰਮੀ, ਮੈਂ ਤਾਂ ਠੀਕ ਪਹੁੰਚ ਗਈ ਸੀ।
ਅੱਜ ਵੀ ਮੈਂ ਤਾਂ ਲੜ ਲੜਾ ਕੇ ਆਈ ਆ ਪੁੱਤ। ਮੈਂ ਆਖਿਆ ਮੈਂ ਤਾਂ ਜਾਊਂਗੀ, ਮੈਂ ਤਾਂ ਪਤਾ ਲੈ ਕੇ ਆਊਂਗੀ। ਪੁੱਤ, ਧੁੱਪ ਦੇ ਵਿੱਚ ਨਾ ਕੰਮ ਕਰਿਆ ਕਰ।
ਮੰਮੀ ਸੱਚੀ। ਮੰਮੀ, ਜਦੋਂ ਕੰਮ ਕਰਨੇ ਹੀ ਨੇ ਫਿਰ ਕੀ ਧੁੱਪ ਛਾਂ ਵੇਖਣੀ ਆ, ਤੇ ਨਾਲੇ ਦੋ ਡੰਗ ਦੀ ਰੋਟੀ ਤਾਂ ਖਾਣੀ ਆ। ਬਿਨਾਂ ਕੰਮ ਕਰੇ ਮੈਨੂੰ ਕੌਣ ਰੋਟੀ ਦੇ ਦੂਗਾ?
ਨਾ ਪੁੱਤ, ਇਹ ਤੇਰੇ ਪੇਕਿਆਂ ਦਾ ਘਰ, ਰੋਟੀ ਕਿਉਂ ਨਹੀਂ ਦੇਣਗੇ? ਰੋਟੀ ਤਾਂ ਦੇ ਹੀ ਦੇਣਗੇ। ਇੱਥੇ ਕਿਹੜਾ ਕੋਈ ਕਹਿਣ ਸੁਣਨ ਵਾਲਾ ਤੈਨੂੰ ਕੁਛ ਤੇ।
ਮੰਮੀ, ਮਾਂ-ਬਾਪ ਤੋਂ ਬਾਅਦ ਕੋਈ ਨਹੀਂ ਹੁੰਦਾ, ਕੋਈ ਵੇਲੇ ਨੂੰ ਰੋਟੀ ਨਹੀਂ ਦਿੰਦਾ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ, ਪਰ ਧੀਏ ਠੰਡੇ ਠੰਡੇ ਕਰ ਲਿਆ ਕਰ, ਧੁੱਪ 'ਚ ਬਿਮਾਰ ਹੋ ਜਾਏਂਗੀ ਪੁੱਤ।
ਕੋਈ ਗੱਲ ਨਹੀਂ ਮੰਮੀ, ਇੱਥੇ ਤੁਸੀਂ ਥੋੜੀ ਹੋ ਜਿਹੜੇ ਮੇਰਾ ਇੰਨਾ ਫਿਕਰ ਕਰਦੀ ਸੀ। ਚਲੋ ਤੁਸੀਂ ਅੰਦਰ, ਮੈਂ ਤੁਹਾਡੇ ਖਾਤਰ ਪਾਣੀ ਲੈ ਕੇ ਆਉਣੀ ਆ।
ਤੇਰੀ ਭਾਬੀ ਕਿੱਥੇ ਆ?
ਉਹ ਅੰਦਰ ਪਏ ਨੇ ਮੰਮੀ, ਆਜੋ।
ਅੱਛਾ ਚੱਲ।
ਲਓ ਮੰਮੀ ਜੀ, ਪਾਣੀ ਪੀ ਲਓ।
ਪੁੱਤ, ਉੱਠ ਕੇ ਨਹੀਂ ਆਈ ਤੇਰੀ ਭਰਜਾਈ?
ਮੰਮੀ, ਪਤਾ ਨਹੀਂ ਲੱਗਿਆ ਹੋਣਾ, ਆਜੂਗੀ ਕੋਈ ਨਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ ਧੀਏ।
ਕਿਵੇਂ ਆਉਣੇ ਹੋ ਗਏ, ਬਿਨਾਂ ਦੱਸੀ ਆ ਗਏ? ਅੱਛਾ, ਪ੍ਰੀਤ ਨੂੰ ਲੈਣ ਆਏ ਹੋਵੋਗੇ।
ਨਾ ਪੁੱਤ।
ਹਾਂ।
ਮੈਂ ਤਾਂ ਪ੍ਰੀਤ ਨੂੰ ਮਿਲਣ ਆਈ ਹਾਂ ਕਿ ਮੇਰਾ ਤਾਂ ਬਾਹਲਾ ਹੀ ਦਿਲ ਕਰਦਾ ਸੀ, ਮੇਰਾ ਤਾਂ ਢਿੱਡ ਜਨਾ ਵਾਲੇ ਖਾਈ ਜਾਂਦਾ ਸੀ, ਪ੍ਰੀਤ ਨੂੰ ਬਿਨਾਂ ਜੀ ਨਹੀਂ ਸੀ ਲੱਗਦਾ।
ਮਾਂ ਕਿਤੇ ਖੁਸ਼ਖਬਰੀ ਸੁਣਾਉਣ ਆਏ ਹੋ ਵੀ ਤਾਰੀ ਆ ਗਿਆ ਵਾਪਸ?
ਨਾ ਪੁੱਤ, ਤਾਰੀ ਦਾ ਤਾਂ ਕੋਈ ਅਤਾ ਪਤਾ ਨਹੀਂ ਲੱਗਿਆ। ਮੇਰਾ ਤਾਂ ਢਿੱਡ ਜਾ ਮੱਚਦਾ ਸੀ ਇਹਦੇ ਬਿਨਾਂ, ਘਰ ਸੁੰਨਾ ਸੁੰਨਾ ਲੱਗਦਾ ਧੀਏ, ਕੀ ਕਰਾਂ, ਘਰ ਬੜ ਬੜ ਖਾਂਦਾ ਗਾ।
ਲੈ, ਘਰ ਬੜਬੜ ਖਾਂਦਾ ਹੈ। ਫਿਰ ਆਪਦੀ ਨੂੰ ਲੈ ਜਾਓ, ਸਾਨੂੰ ਇੱਥੇ ਰੋਡੀ ਲੱਗ ਰਹੀ ਹੈ, ਸਾਰਾ ਦਿਨ ਤਪਾਉਂਦੀ ਹੈ, ਕੰਮ ਦਾ ਕੋਈ ਡੱਕਾ ਨਹੀਂ ਤੋੜਦੀ, ਬੇਲੀ ਨੂੰ ਰੋਟੀਆਂ ਚਾਹੀਦੀਆਂ ਨੇ। ਇੱਕ ਅਸੀਂ ਅੱਕੇ ਪਏ ਆ ਬਈ, ਤੁਹਾਡੀ ਨਾਲੇ ਕਮੀ ਪੂਰੀ ਹੋ ਜੂਗੀ, ਲੈ ਜਾਓ ਆਪਦੀ ਨੂੰ।
ਪੁੱਤ, ਕੰਮ ਤਾਂ ਇਹ ਵਾਧੂ ਕਰਦੀ ਹੈਗੀ, ਕੀ ਗੱਲ?
ਸਵਾਹ ਕਰਦੀ ਹੈ ਕੰਮ ਇਹ, ਮੰਜੇ 'ਚੋਂ ਤਾਂ ਇਹ ਸੁੱਤੀ ਨਹੀਂ ਉੱਠਦੀ, ਕੰਮ ਕਰਦੀ ਹੈ ਸਵਾਹ।
ਮੰਜੇ 'ਚੋਂ ਸੁੱਤੀ ਨਹੀਂ ਉੱਠਦੀ? ਕੀ ਗੱਲ ਪੁੱਤ, ਤੂੰ ਠੀਕ ਤਾਂ ਹੈਗੀ ਆ? ਤੂੰ ਤਾਂ ਸਦੇਹਾਂ ਉੱਠ ਕੱਢਦੀ ਸੀਗੀ 5 ਵਜੇ।
ਮੰਮੀ, ਇੱਥੇ ਵੀ 5 ਵਜੇ ਉੱਠਦੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਹੋਰ ਸੰਦੇਹਾ ਕਿੰਨਾ ਕੁ ਹੁੰਦਾ।
ਪੁੱਤ।
ਉੱਠ ਕੇ ਨਾ ਮੰਜੇ ਤੇ ਬੈਠੀ ਦਾ ਨਹੀਂ ਹੁੰਦਾ, ਉਹਨੂੰ ਉੱਠਣਾ ਨਹੀਂ ਕਹਿੰਦੇ। ਹੱਡ ਪੈਰ ਵੀ ਬੰਦੇ ਦੇ ਚੱਲਦੇ ਦਿਖਾਈ ਦੇਣ ਕਿਸੇ ਨੂੰ।
ਪੁੱਤ, ਤੁਹਾਡੇ ਤੋਂ ਬਗੈਰ ਇਹਦਾ ਕੌਣ ਹੈਗਾ? ਰਲ ਮਿਲ ਕੇ ਰਿਹਾ ਕਰੋ।
ਉਹ ਬੱਸ ਕਰੋ ਮਾਸੀ ਜੀ, ਜੇ ਸਾਡੇ ਤੋਂ ਬਿਨਾ ਕੋਈ ਨਹੀਂ ਸੀ, ਤੁਸੀਂ ਕਿਉਂ ਘਰੋਂ ਕੱਢੀ ਅਗਲੀ? ਜੇ ਚੱਜ ਹਾਲ ਦੀ ਹੁੰਦੀ, ਤੇਰਾ ਮੁੰਡੇ ਨੂੰ ਛੱਡ ਕੇ ਨਾ ਭੱਜਦਾ। ਆਹ
ਪੁੱਤ, ਇਹ ਤਾਂ ਚੱਜ ਦੀ ਐ, ਮੇਰਾ ਮੁੰਡਾ ਹੀ ਨਿਕੰਮਾ ਹੈ ਜਿਹੜਾ ਘਰੋਂ ਭੱਗ ਗਿਆ। ਨਾਲੇ ਪੁੱਤ, ਉਹਦਾ ਕਿਹੜਾ ਅਤਾ ਪਤਾ, ਖਬਰਾਂ ਉਹਨੂੰ ਕੀ ਹੋਇਆ ਕੀ ਨਾ ਹੋਇਆਗਾ।
ਉਹਦੇ ਅਤੇ ਪਤੇ ਤੋਂ ਕੀ ਲੈਣਾ ਹੈ? ਉਹ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਹੈ, ਅਗਲੇ ਨੇ ਜ਼ਮੀਨ ਲੈ ਲਈ, ਅਗਲਾ ਕੁੜੀ ਨੂੰ ਲੈ ਕੇ ਕਿਸੇ ਨੂੰ ਤਿੱਤਰ ਹੋ ਗਿਆ ਹੋਣਾ, ਹੋਰ ਕੀ, ਉਹਦੇ ਨਾਲ ਵਿਆਹ ਕਰਾ ਲਿਆ ਹੋਣਾ।
ਨਾ ਪੁੱਤ, ਇਹੋ ਜਿਹੀ ਗੱਲ ਤਾਂ ਮੈਂ ਸੁਣੀ ਨਹੀਂ। ਮੇਰੀ ਗੱਲ ਸੁਣ, ਆਈ ਨਹੀਂ ਪਤਾ ਵੀ ਕਿਤੇ ਜਿਉਂਦਾ ਵੀ ਐ, ਚੰਦਰੇ ਨੂੰ ਕੁਛ ਹੋ ਨਾ ਗਿਆ ਹੋਵੇ। ਪੁੱਤ, ਮੈਂ ਬਾਹਲੀ ਔਖੀ ਐ, ਇਹਦੇ ਨਾਲ ਮਿਲ ਕੇ ਰਿਹਾ ਕਰੋ ਧੀਏ। ਕੰਮ ਦਾ ਕੀ ਐ, ਕੰਮ ਨਾਲ ਮਿਲ ਕੇ ਕਰ ਲਿਆ ਕਰੋ ਪੁੱਤ।
ਮਾਸੀ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਸਾਡੇ ਤੋਂ ਤਾਂ ਨਹੀਂ ਇਹਦਾ ਇੰਨਾ ਭਾਰ ਜਿਹਾ ਝੱਲਿਆ ਜਾਂਦਾ, ਠੀਕ ਹੈ? ਹਿੱਕ ਠੋਕ ਕੇ ਜ਼ਮੀਨ ਲੈ ਕੇ ਗਈ ਤੀ, ਹਿੱਕ ਠੋਕ ਕੇ। ਮੈਂ ਵੀ ਇਹਦੇ ਮਿੰਟਾਂ ਤਰਲੇ ਬਹੁਤ ਕਰੇ ਤੀ, ਜਾਂਦੀ ਵਾਰੀ ਕਿਹਾ ਵੀ ਸੀ ਵੀ ਪ੍ਰੀਤ, ਜੇ ਤੂੰ ਜ਼ਮੀਨ ਲੈ ਗਈ ਨਾ, ਤੇਰਾ ਇਸ ਘਰ 'ਚ ਸੀਰ ਨਹੀਂ ਰਹਿਣਾ, ਪਰ ਇਹਨੇ ਮੇਰੀ ਇੱਕ ਨਹੀਂ ਮੰਨੀ। ਮੈਂ ਕਿਹੜਾ ਹੁਣ ਇਹਨੂੰ ਘਰੇ ਵੜਨ ਦਿੰਦੀ ਸੀ? ਉਹ ਤਾਂ ਇਹਦਾ ਭਰਾ ਵਾਲਾ ਹੇਜਲਾ ਜਿਹਨੇ ਇਹਨੂੰ ਘਰੇ ਬਿਠਾ ਰੱਖਿਆ।
ਧੀਏ, ਇਹਦਾ ਕੋਈ ਕਸੂਰ ਨਹੀਂ, ਸਾਰਾ ਕਸੂਰ ਮੇਰੇ ਪੁੱਤ ਦਾ ਹੈ।
ਨਹੀਂ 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 ਨਹੀਂ, ਨਾ ਤੁਹਾਡੇ ਪੁੱਤ ਦਾ ਕਸੂਰ ਤਾਂ ਸਾਡਾ ਹੈ, ਜਿਹੜਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹਨੂੰ ਆਪਦੇ ਘਰੇ ਜਗ੍ਹਾ ਦੇਤੀ ਅਸੀਂ ਨੇ।
ਨਹੀਂ, ਉਹ ਤਾਂ ਗੱਲ ਠੀਕ ਹੈ ਪੁੱਤ, ਜਿਹੜੀ ਆ ਜ਼ਮੀਨ ਵਾਲੀ ਗੱਲ ਹੈ, ਮੇਰੇ ਪੁੱਤ ਨੇ ਇਹਨੂੰ ਚੱਕੀ ਰੱਖਿਆ, ਜ਼ਮੀਨ ਲੈ ਕੇ ਆ, ਜ਼ਮੀਨ ਲੈ ਕੇ ਆ, ਇਹਨੇ ਚੰਦਰੀ ਨੇ ਮੈਨੂੰ ਦੱਸੀ ਨਹੀਂ। ਨਹੀਂ ਮੈਂ ਕੀ ਲੈਣ ਦਿੰਦੀ ਸੀ।
ਉਹ ਤੁਸੀਂ ਸਾਰੇ ਵਿੱਚ ਹੀ ਹੋ, ਮੈਨੂੰ ਸਭ ਪਤਾ ਹੈ। ਬੋਬਰ ਜ਼ਮੀਨ ਨਾਲ ਤੁਹਾਡਾ ਭਰਤਾ, ਇੱਥੇ ਰੋਟੀਆਂ ਨੂੰ ਸਾਨੂੰ ਅੱਕ ਲੱਗ ਗਈ। ਆ 2 ਕਿਲੋ ਆਟਾ ਜਿਹੜਾ ਰਹਿ ਜਾਂਦਾ ਢੋਲੀ 'ਚ, ਉਹ ਇਹ ਖਾ ਜਾਂਦੀ ਹੈ।
ਨਹੀਂ ਨਹੀਂ ਪੁੱਤ, ਐ ਨਾ ਕਹਿ। ਜੇ ਮੇਰੇ ਸਾਰੇ ਦੀ ਗੱਲ ਹੋਵੇ ਨਾ, ਮੈਂ ਤਾਂ ਇਹਨੂੰ ਘਰੋਂ ਪੈਰ ਨਹੀਂ ਸੀ ਪੱਟਣ ਦਿੰਦੀ। ਮੇਰੇ ਨਾਲ ਤਾਂ ਇਹਦਾ ਬਾਹਲਾ ਹੀ ਮੋਹ ਹੈ ਪੁੱਤ।
ਤਾਂ ਫਿਰ ਹੁਣ ਲੈ ਜਾ, ਆਈ ਤਾਂ ਹੈਗੀ ਐ, ਕੌਣ ਹਟਾਉਂਦਾ ਤੈਨੂੰ?
ਨਾ ਧੀਏ, ਐ ਨਾ ਕਰ ਪੁੱਤ ਬਣ ਕੇ, ਇਹਨਾਂ ਪਿਆਰ ਨਾ ਰਹੋ। ਪੁੱਤ, ਕੰਮ ਧੰਦਾ ਕਰ ਲਿਆ ਕਰ, ਦੋ ਰੋਟੀਆਂ ਖਾਣੀਆਂ ਨੇ, ਟਾਈਮ ਪਾਸ ਕਰਨਾ ਧੀਏ, ਕਰ ਲੈ।
ਇਹਨੂੰ ਕੀ ਲੋੜ ਹੈ ਕੰਮ ਕਰਨ ਦੀ? ਨਾ ਇਹਨੇ ਕਿਧਰੇ ਜਾਣਾ ਵਿਚਾਰੀ ਨੇ। ਇਹ ਤਾਂ ਉਦੋਂ ਤੱਕ ਠੰਡੀ ਸੀਲੀ ਨਹੀਂ ਹੁੰਦੀ ਜਦੋਂ ਤੱਕ ਸਾਡੇ ਦੋਹਾਂ 'ਚ ਇੱਕ ਜਣਾ ਗੱਡੀ ਨਹੀਂ ਚੜਦਾ।
ਪੁੱਤ, ਖੈਰ ਸੁੱਖੀ ਰਹੇ, ਐ ਨਾ ਬੋਲ, ਪਰਮਾਤਮਾ ਤੁਹਾਨੂੰ ਠੀਕ ਹੀ ਰੱਖੇ। ਨਾ
ਉਹ ਬੱਸ ਕਰ ਮਾਸੀ, ਲੋੜ ਨਹੀਂ ਤੁਹਾਡੀਆਂ ਦਵਾਵਾਂ ਦੀ, ਤੂੰ ਜਾ ਆਪਦਾ ਕੰਮ ਕਰ ਜਾ ਕੇ।
ਪੁੱਤ,
ਹੁਣ ਤੂੰ ਸਲਾਹਾਂ ਦੇਣ ਵਾਲੀ ਆ ਗਈ, ਉਹ ਤਾਂ ਸਾਡੇ ਕੋਈ ਗੇਟ ਤੇ ਆ ਕੇ ਨਹੀਂ ਖੜਿਆ।
ਇਹਦਾ ਕੀ ਕਸੂਰ ਹੈਗਾ? ਇਹਦਾ ਕੋਈ ਕਸੂਰ ਨਹੀਂ।
ਜਾਓ ਸਾਡੇ ਘਰੋਂ। ਆ ਕਸੂਰ ਨਹੀਂ।
ਧੀਏ, ਬਾਗ ਤਾਂ ਮੈਂ ਜਾਣੀ ਆ, ਪਰ ਤੂੰ ਮੇਰੇ ਹੱਥ ਬੰਨ ਕੇ ਬੇਨਤੀ, ਇਹਨੂੰ ਨਾ ਕੁਛ ਬੋਲੀ। ਮੈਂ ਤਾਂ ਵਗ ਜਾਨੀ ਆ, ਇੰਨਾ ਮਾਨ ਨਹੀਂ ਕਰੀਦਾ ਹੁੰਦਾ ਜਿੰਨਾ ਕਰਨ ਲੱਗੀ ਆ।
ਆ ਗਈ ਵੱਡੀ ਹਮੈਤੜ, ਸ਼ਰਮ ਤਾਂ ਨਹੀਂ ਆਉਂਦੀ? ਤੁਸੀਂ ਸਾਰੇ ਰਲੇ ਮਿਲੇ ਭੁਗਤੋ, ਇੱਕੋ ਥਾਲੀ ਦੇ ਲੱਡੂਆਂ ਸਾਰੇ। ਜ਼ਮੀਨ ਤਾਂ ਤੁਹਾਡੇ ਵੀ ਕੰਮ ਆਈ ਹੈ, ਮੈਨੂੰ ਸਭ ਪਤਾ ਜਿਹੜੀਆਂ ਗੇਮਾਂ ਪਾਉਣ ਨੂੰ ਫਿਰਦੇ ਹੋ ਤੁਸੀਂ।
ਕੋਈ ਨਾ, ਹਲੇ ਤਾਂ ਮੈਂ ਇਹਦੇ ਨਾਲ ਕੀਤਾ ਵੀ ਕੀ ਐ, ਅੱਗੇ ਅੱਗੇ ਹਲੇ ਨੂੰ ਪਤਾ ਲੱਗੂਗਾ। ਜੇ ਇਹਨੇ ਆਪਦੇ ਆਪ ਨੂੰ ਖਤਮ ਨਾ ਨਾ ਕਰ ਲਿਆ, ਮੇਰਾ ਨਾਂ ਵੀ ਲਵਪ੍ਰੀਤ ਨਹੀਂ ਹੈਗਾ। ਨਾਲੇ ਮੈਨੂੰ ਮੂਰਖ ਤੁਸੀਂ ਬਣਾਓਗੇ? ਮੈਨੂੰ ਕਾਹਨੂੰ ਪਤਾ ਵੀ ਤਾਰੀ ਨੂੰ ਤੁਸੀਂ ਉਹ ਦਵਲਿਆ ਕਿਸੇ ਪਾਸੇ ਜ਼ਮੀਨ ਹੜੱਪਣ ਦੇ ਮਾਰਿਆਂ ਨੇ।